ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਅੱਜ ਮਲਕੀਤ ਸਿੰਘ CRPF ਦੇ ਜਵਾਨ ਨੂੰ ਸਨਮਾਨਿਤ ਕੀਤਾ ਗਿਆ। ਸਨਮਾਨਿਤ ਇਸ ਲਈ ਕੀਤਾ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਦੇਸ਼ ਦੇ ਰਾਸ਼ਟਰਪਤੀ ਵੱਲੋਂ ਇਹਨਾਂ ਨੂੰ ਸ਼ੌਰਿਆ ਚੱਕਰ ਦੇ ਕੇ ਸਨਮਾਨਿਤ ਕੀਤਾ ਗਿਆ। ਕਿਉਂ ਮਿਲਿਆ ਸ਼ੌਰਿਆ ਚੱਕਰ, ਕੀ ਦਲੇਰੀ ਕੀਤੀ ਸੀ? ਸਾਡੇ ਨਾਲ ਮਲਕੀਤ ਸਿੰਘ ਹੁਣੀ ਮੌਜੂਦ ਹੈ, ਗੱਲਬਾਤ ਕਰ ਲਾਂਗੇ। ਮਲਕੀਤ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਕਿ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ ਔਰ ਦੇਸ਼ ਦੀ ਰਾਸ਼ਟਰਪਤੀ ਨੇ ਵੀ ਸ਼ੌਰਿਆ ਚੱਕਰ ਨਾਲ ਸਨਮਾਨਿਤ ਕੀਤਾ।
हाँ जी, मैं बस यही कहना चाहता हूँ कि हम ਦੇਸ਼ ਦੀ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਹੈ। ਹਾਂਜੀ।
ਕਿੱਥੇ ਇਹ ਗੋਲੀ ਚੱਲੀ ਸੀ ਨਕਸਲੀਆਂ ਦੇ ਨਾਲ, ਕਦੋਂ ਚੱਲੀ ਸੀ ਔਰ ਕੀ ਸੀ ਪੂਰਾ ਉਹ ਮਾਮਲਾ?
30/1/2024 ਨੂੰ ਇਹ ਇਨਕਾਊਂਟਰ ਹੋਇਆ ਹੈ। ਨਵਾਂ FOB ਟੇਕਨਗੁੜਾ ਲਗਾਣੇ ਗਏ ਤੇ ਛੱਤੀਸਗੜ੍ਹ ਦੇ ਵਿੱਚ, ਉੱਥੇ ਇਨਕਾਊਂਟਰ ਹੋਇਆ ਹੈ। ਉੱਥੇ ਗੋਲੀ ਚੱਲੀ।
ਕਿੰਨਾ ਲੰਬਾ ਸਮਾਂ ਗੋਲੀ ਚੱਲੀ, ਤੁਹਾਡੇ ਕਿੱਦਾਂ ਦੋ ਗੋਲੀਆਂ ਲੱਗੀਆਂ, ਕੀ ਹਾਲਾਤ ਸੀ ਉਦੋਂ?
ਇਹ ਗੋਲੀ 4-5 ਘੰਟੇ ਗੋਲੀ ਮਤਲਬ ਫਾਇਰਿੰਗ ਚੱਲੀ। ਹਾਂਜੀ, ਤੇ ਮੈਂ ਮਤਲਬ ਕਿ ਆਪਣੇ ਜਵਾਨ ਨੂੰ ਇੱਕ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਗਿਆ ਔਰ ਮੇਰੇ ਵੀ ਦੋ ਗੋਲੀਆਂ ਹਿੱਟ ਹੋਈਆਂ।
ਕਿੱਥੇ ਕਿੱਥੇ ਲੱਗੀਆਂ ਸੀ ਤੁਹਾਡੇ?
ਇੱਕ ਮੇਰੇ ਛਾਤੀ ਤੇ, ਇੱਕ ਮੇਰੇ ਬਾਂਹ ਤੇ ਲੱਗੀ ਗੋਲੀ।
ਉਦੋਂ ਤੁਸੀਂ ਕਿੰਨੇ ਕੁ ਜ਼ਖਮੀ ਸੀ ਤੇ ਕਿੰਨੇ ਆਪਣੇ ਜਵਾਨਾਂ ਦੀ ਜਾਨ ਬਚਾਈ?
ਮੈਂ ਜ਼ਖਮੀ ਮਤਲਬ ਕਿ ਆਪਣੇ ਹੋਸ਼ 'ਚ ਸੀ। ਹਾਂਜੀ, ਤੇ ਫਿਰ ਮੈਂ ਜਦ ਹਸਪੀਟਲ ਗਿਆ, ਉਦੋਂ ਹੀ ਮੈਂ ਥੋੜ੍ਹਾ ਹੋਸ਼ ਵਿੱਚ ਸੀ। ਹਾਂਜੀ।
ਜਿਹੜਾ ਤੁਹਾਨੂੰ ਅਵਾਰਡ ਮਿਲਿਆ ਸ਼ੌਰਿਆ ਚੱਕਰ, ਵੀ ਆਪਣੇ ਜਿਹੜੇ ਸਾਥੀ ਜਵਾਨ ਸੀ ਉਹਨਾਂ ਦੀ ਜਾਨ ਬਚਾਉਣ ਲਈ ਮਿਲਿਆ?
ਹਾਂਜੀ।
ਕਿੰਨੇ ਜਵਾਨਾਂ ਦੀ ਜਾਨ?
ਜਾਨ ਮਤਲਬ ਕਿ ਪੂਰੇ ਆਪਣੇ ਤਾਂ ਜਵਾਨ ਤਾਂ ਬਹੁਤ ਹੁੰਦੇ ਆ, ਪਰ ਕਿ ਨਹੀਂ ਉਹ ਲੜਾਈ ਦੇ ਵਿੱਚ। ਹਾਂਜੀ, ਤੇ ਪਰ ਉਹ ਇੱਕ ਜਵਾਨ ਹੈ ਜੋ ਆਪਣਾ ਬਾਅਦ 'ਚ ਸ਼ਹੀਦ ਹੋ ਗਿਆ, ਉਹਦੀ ਜਾਨ ਬਚਾਉਣ ਅੱਗੇ ਵਧਿਆ ਔਰ ਨਕਸਲੀਆਂ ਨੂੰ ਰੋਕਿਆ।
ਜਿਹੜਾ ਫਿਰ ਹੁਣ ਰਾਸ਼ਟਰਪਤੀ ਦੇਸ਼ ਦੇ ਵੱਲੋਂ ਤੁਹਾਨੂੰ ਸ਼ੌਰਿਆ ਚੱਕਰ ਮਿਲਿਆ, ਕਿੰਨਾ ਕੁ ਹੌਸਲਾ ਵਧਿਆ, ਕਿੰਨਾ ਕੁ ਜਜ਼ਬਾ ਵਧਿਆ?
ਹੌਸਲਾ ਤਾਂ ਬਹੁਤ ਵਧਿਆ। ਹਾਂਜੀ, ਜਜ਼ਬਾ ਵੀ ਬਹੁਤ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ੇ ਛੱਡੋ ਔਰ ਦੇਸ਼ ਦੀ ਸੇਵਾ ਕਰੋ।
ਦੇਸ਼ ਦੀ ਸੇਵਾ ਕਰੋ ਤੇ ਨਸ਼ੇ ਛੱਡੋ, ਕਿਉਂਕਿ ਦੋ ਗੋਲੀਆਂ ਮਲਕੀਤ ਸਿੰਘ ਉਹਨਾਂ ਨੂੰ ਖੁਦ ਲੱਗੀਆਂ, ਆਪਣੇ ਸਾਥੀ ਨੂੰ ਜ਼ਖਮੀ ਹਾਲਤ ਦੇ ਵਿੱਚ ਚੁੱਕਿਆ, ਖੁਦ ਵੀ ਜ਼ਖਮੀ ਸੀ, ਜਿਸ ਮਗਰੋਂ ਇਹਨਾਂ ਨੂੰ ਦੇਸ਼ ਦੀ ਰਾਸ਼ਟਰਪਤੀ ਵੱਲੋਂ ਸ਼ੌਰਿਆ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਮੇਰੇ ਨਾਲ ਮਜ਼ਬੂਤ ਰਾਸ਼ਟਰੀ ਸੰਗਠਨ ਦੇ ਮੁਖੀ ਮੌਜੂਦ ਹੈ, ਗੱਲਬਾਤ ਕਰ ਲਾਂਗੇ। ਅੱਜ ਤਾਂ ਸਨਮਾਨਿਤ ਕੀਤਾ ਦੇਸ਼ ਦੇ ਜਵਾਨ ਨੂੰ, ਉਸ ਨੂੰ ਜਿਹਨੂੰ ਸ਼ੌਰਿਆ ਚੱਕਰ ਮਿਲਿਆ, ਕਿੱਦਾਂ ਦਾ ਜਜ਼ਬਾ ਤੁਹਾਡੇ ਅੰਦਰ ਜਾਂ ਕੀ ਸੋਚ ਰੱਖਦੇ ਹੋ, ਕਿਉਂਕਿ ਸੰਗਠਨ ਦਾ ਨਾਮ ਹੀ ਮਜ਼ਬੂਤ ਰਾਸ਼ਟਰੀ ਸੰਗਠਨ?
ਮਜ਼ਬੂਤ ਰਾਸ਼ਟਰ ਸੰਗਠਨ ਡਾਕਟਰ ਅਬਦੁਲ ਕਲਾਮ, ਜਿਹੜੇ ਸਾਡੇ ਸਾਬਕਾ ਰਾਸ਼ਟਰਪਤੀ ਨੇ, ਉਹਨਾਂ ਦੀ ਸੋਚ ਨੂੰ ਸਮਰਪਿਤ ਹੈ। ਔਰ ਜਿੱਥੇ ਡਾਕਟਰ ਅਬਦੁਲ ਕਲਾਮ ਜੀ ਦਾ ਨਾਮ ਆ ਜਾਂਦਾ ਹੈ, ਉਹਦਾ ਡਾਕਟਰ ਅਬਦੁਲ ਕਲਾਮ ਜੀ ਦਾ ਨਾਮ ਦਾ ਮਤਲਬ ਹੀ ਹੈ ਦੇਸ਼ ਭਗਤੀ ਹੈ। ਇਸ ਦੇਸ਼ ਨੂੰ ਮਜ਼ਬੂਤ ਕਰਨ ਦੇ ਲਈ ਮਜ਼ਬੂਤ ਰਾਸ਼ਟਰ ਸੰਗਠਨ ਦੀ ਨੀਂਹ ਰੱਖੀ ਗਈ ਹੈ। ਜਦੋਂ ਮੈਨੂੰ ਪਤਾ ਲੱਗਾ ਕਿ ਸਰਦਾਰ ਮਲਕੀਤ ਸਿੰਘ ਜੀ ਨੇ ਐਡਾ ਵੱਡਾ ਬਹਾਦਰੀ ਦਾ ਕੰਮ ਕੀਤਾ, ਜਦੋਂ ਮੈਂ ਮੀਡੀਆ ਦੇ ਰਾਹੀਂ ਅੱਜ ਸਾਰਾ ਦੇਖਿਆ ਤਾਂ ਮੇਰਾ ਮਨ ਬਾਗੋ ਬਾਗ ਹੋ ਉੱਠਿਆ, ਕਿਉਂਕਿ ਮੇਰੀ ਸੋਚ ਹੈ, ਇਨਕਲਾਬੀ ਸੋਚ ਹੈ, ਔਰ ਉਸ ਸੋਚ ਨੂੰ ਲੈ ਕੇ ਮੈਂ ਕਿਹਾ ਵੀ ਮੈਂ ਆਪਣਾ ਜਨਮ ਦਿਨ ਸਰਦਾਰ ਮਲਕੀਤ ਸਿੰਘ ਜੀ ਹੋਣਾਂ ਨਾਲ ਮਨਾਵਾਂਗਾ। ਔਰ ਮੈਂ ਇਹਨਾਂ ਨੂੰ ਕਾਲ ਕੀਤੀ ਔਰ ਇਹ ਅੱਜ ਜਨਮ ਦਿਨ ਤੇ ਆਏ ਨੇ। ਮੈਨੂੰ ਬਹੁਤ ਖੁਸ਼ੀ ਹੈ। ਬਹੁਤ ਸਾਰੀਆਂ ਸੁਸਾਇਟੀਆਂ।
ਮਲਕੀਤ ਸਿੰਘ ਦੇ ਪਿਤਾ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਕੀ ਨਾਮ ਹੈ ਜੀ?
ਡਾਕਟਰ ਨਰਿੰਦਰ ਸਿੰਘ।
ਨਰਿੰਦਰ ਜੀ, ਜਦੋਂ ਮਲਕੀਤ ਹੁਣੀ CRPF ਚ ਉਸ ਨਕਸਲੀ ਇਲਾਕੇ ਦੇ ਵਿੱਚ ਸੀ, ਜਦੋਂ ਤੁਹਾਡੇ ਕੋਲ ਖਬਰ ਆਈ ਤੇ ਕੀ ਆਈ ਸੀ?
ਖਬਰ ਜਦੋਂ ਆਈ ਉਦੋਂ ਮਨ ਨੂੰ ਤਾਂ ਬੜਾ ਮਤਲਬ ਵੀ ਦੁੱਖ ਜਿਹਾ ਹੋਇਆ ਸੀ, ਫਿਰ ਵੀ ਬੇਟਾ ਮੇਰਾ। ਤੇ ਬਾਅਦ ਚ ਫਿਰ ਜਦੋਂ ਥੋੜ੍ਹੀ ਥੋੜ੍ਹੀ ਮਤਲਬ ਵੀ ਇੱਕ ਦੋ ਦਿਨ ਬਾਅਦ ਫਿਰ ਫੋਨ ਆਇਆ ਵੀ ਠੀਕ ਆ।
ਕਿੰਨਾ ਕੁ ਮਾਣ ਮਹਿਸੂਸ ਹੋਇਆ ਉਦੋਂ ਜਦੋਂ ਦੇਸ਼ ਦੀ ਰਾਸ਼ਟਰਪਤੀ ਨੇ ਸ਼ੌਰਿਆ ਚੱਕਰ ਨਾਲ ਸਨਮਾਨਿਤ ਕੀਤਾ?
ਬੜਾ ਮਾਣ ਹੋਇਆ ਉਦੋਂ, ਬੜੀ ਖੁਸ਼ੀ ਹੋਈ ਜਦੋਂ ਰਾਸ਼ਟਰਪਤੀ।
ਮਲਕੀਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਵੱਖ-ਵੱਖ ਜਥੇਬੰਦੀਆਂ ਵੱਲੋਂ ਔਰ ਖਾਸ ਕਰਕੇ ਉਹਨਾਂ ਦੇ ਪਿਤਾ ਦਾ ਕਹਿਣਾ ਕਿ ਬੜੀ ਮਾਣ ਵਾਲੀ ਗੱਲ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।